Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ ਭਭੂਤੀ ਦਾ ਮੰਤਰ, ਜੋ ਕਿ ਨਾਥਾਂ ਦਾ ਜਿਹੜਾ ਭਭੂਤੀ ਦਾ ਮੰਤਰ ਹੈ, ਗੁਰੂ ਗੋਰਖ ਨਾਥ ਦਾ ਮੰਤਰ ਹੈ। ਬੜਾ ਪਾਵਰਫੁਲ ਤੇ ਸ਼ਕਤੀਸ਼ਾਲੀ ਮੰਤਰ ਹੈ। ਇਸ ਮੰਤਰ ਦੇ ਨਾਲ ਵੱਡੇ ਤੋਂ ਵੱਡਾ ਕੰਮ ਜਿਹੜਾ ਕੀਤਾ ਜਾਂਦਾ ਹੈ, ਵੱਡੀਆਂ ਤੋਂ ਵੱਡੀਆਂ ਇੱਲ ਬਲਾਵਾਂ ਨੂੰ ਭਜਾ ਸਕਦੇ ਹੋ ਤੁਸੀਂ ਇਸ ਭਬੂਤ ਦੇ ਮੰਤਰ ਦੇ ਨਾਲ। ਇਹ ਮੰਤਰ ਬਹੁਤ ਹੀ ਸ਼ਕਤੀਸ਼ਾਲੀ ਮੰਤਰ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ, ਸੁਣ ਲੈਣਾ, ਗੱਲ ਕੱਲੀ ਕੱਲੀ ਸਮਝ ਲੈਣਾ, ਬਾਰ-ਬਾਰ ਕਮੈਂਟਾਂ ਦੇ ਵਿੱਚ ਗੱਲ ਨਹੀਂ ਕਰਨੀ, ਇੱਕੋ ਵਾਰ ਇਸ ਗੱਲ ਨੂੰ ਸਮਝ ਲੈਣੀ ਹੈ ਤੁਸੀਂ ਤੇ ਮੰਤਰ ਨੂੰ ਚੰਗੀ ਤਰ੍ਹਾਂ ਨੋਟ ਕਰ ਲੈਣਾ। ਅਸੀਂ ਇਸ ਮੰਤਰ ਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੇਵਾਂਗੇ, ਉੱਥੇ ਜਾ ਕੇ ਚੈੱਕ ਕਰ ਲਿਓ ਤੇ ਉੱਥੇ ਜਾ ਕੇ ਸਾਰੀ ਗੱਲਬਾਤ ਦੇਖ ਲਿਓ, ਪੜ੍ਹ ਲਿਓ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ ਦੋਸਤੋ। ਤੇ ਹੁਣ ਗੱਲ ਕਰਦੇ ਹਾਂ ਜੀ ਜਿਹੜੇ ਨਾਥਾਂ ਦੇ ਮੰਤਰ ਬਾਰੇ। ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ, ਇਹ ਜਿਹੜਾ ਮੰਤਰ ਹੈ, ਨਾਥਾਂ ਦਾ ਮੰਤਰ ਹੈ, ਇਹ ਕੋਈ ਛੋਟਾ ਮੋਟਾ ਜਿਹਾ ਮੰਤਰ ਨਹੀਂ ਹੈਗਾ। ਇਹਨੂੰ ਆਮ ਮੰਤਰ ਨਾ ਸਮਝ ਲੈਣਾ, ਇਹ ਮੰਤਰ ਬਹੁਤ ਮੁਸ਼ਕਲਾਂ ਦੇ ਨਾਲ ਮਿਲਦੇ ਆ। ਇੱਦਾਂ ਦੇ ਮੰਤਰ ਆ ਇਹ ਜਿਹੜੇ ਕਿ ਝਟਕੇ 'ਚ ਹੀ ਕੰਮ ਕਰਦੇ ਆ। ਤੇ ਜੇ ਇਹ ਮੰਤਰ ਸਿੱਧ ਕਰ ਲਿੱਤਾ ਜਾਵੇ, ਤੁਹਾਡੇ ਆਸ-ਪਾਸ ਕੀ ਤੁਹਾਡੇ ਲਾਗੇ ਵੀ ਕੋਈ ਚੀਜ਼ ਫੜਕ ਨਹੀਂ ਸਕਦੀ। ਕਿ ਜਦੋਂ ਤੁਹਾਡੇ ਕੋਲ ਇਸ ਮੰਤਰ ਨੂੰ ਸਿੱਧ ਕਰਨ ਦੀ ਸ਼ਕਤੀ ਹੋਊਗੀ ਤੇ ਤੁਹਾਡੇ ਕੋਲ ਕੋਈ ਭਬੂਤ ਹੋਏਗੀ, ਜਿਹੜੀ ਤੁਹਾਨੂੰ ਦੱਸਾਂਗੇ ਵੀਡੀਓ 'ਚ ਭਬੂਤ ਨੂੰ ਕਿੱਦਾਂ ਸਿੱਧ ਕਰਨਾ, ਤੇ ਉਸ ਭਬੂਤ ਦੇ ਨਾਲ ਤੁਸੀਂ ਕਿਸੇ ਵੀ ਭੂਤ ਪ੍ਰੇਤ ਨੂੰ ਬੰਨ੍ਹ ਸਕਦੇ ਹੋ ਜਾਂ ਉਹਨੂੰ ਕੱਢ ਸਕਦੇ ਹੋ। ਤੇ ਕੋਈ ਵੀ ਕਿਸੇ ਦਾ ਭਲਾ ਕਰਨਾ ਹੋਵੇ, ਉੱਥੇ ਵੀ ਇਹ ਮੰਤਰ ਚਲਾ ਸਕਦੇ ਆ। ਬੜਾ ਜ਼ਬਰਦਸਤ ਮੰਤਰ ਹੈ ਦੋਸਤੋ। ਤਾਂ ਦੋਸਤੋ, ਪੁਰਾਣਿਆਂ ਸਮਿਆਂ 'ਚ ਕੀ ਹੁੰਦਾ ਸੀ, ਜਿਹੜੇ ਸਾਧੂ ਸੰਤ ਹੁੰਦੇ ਸੀ ਉਹਨਾਂ ਕੋਲ ਹਥਿਆਰ ਨਹੀਂ ਹੁੰਦੇ ਸੀ। ਜਿਹੜੇ ਸੰਤ ਸਾਧੂ ਲੋਕ ਹੁੰਦੇ ਸੀ ਉਹਨਾਂ ਕੋਲ ਚਿਮਟਾ ਹੁੰਦਾ ਸੀ, ਆਪਣਾ ਕਮੰਡਲ ਹੁੰਦਾ ਸੀ, ਜਾਂ ਉਹਨਾਂ ਨੇ ਆਪਣੀਆਂ ਖੜਾਵਾਂ ਪਾਈਆਂ ਹੁੰਦੀਆਂ ਸੀ, ਜਾਂ ਹੱਥ ਦੇ ਵਿੱਚ ਕੋਈ ਛੋਟੀ ਮੋਟੀ ਚੀਜ਼ ਫੜੀ ਹੁੰਦੀ ਸੀ ਜਾਂ ਚਿਮਟਾ ਫੜਿਆ ਹੁੰਦਾ ਸੀ। ਉਹਨਾਂ ਤੋਂ ਕੋਈ ਹਥਿਆਰ ਨਹੀਂ ਹੁੰਦੇ ਸੀ ਲੜਨ ਦੇ ਲਈ। ਜਦੋਂ ਕੋਈ ਭੂਤ ਪ੍ਰੇਤ ਦੈਤ ਆ ਕੇ ਉਹਨਾਂ ਨੂੰ ਰੋਕਦੇ ਸੀ, ਉਹਨਾਂ ਦੀ ਭਗਤੀ ਦਾ ਰਸਤਾ ਰੋਕਦੇ ਸੀ, ਭਗਤੀ ਮਾਰਗ ਦੇ ਵਿੱਚ ਵਾਧਾ ਪਾਉਂਦੇ ਸੀ, ਤਾਂ ਉਦੋਂ ਉਹ ਕੀ ਕਰਦੇ ਸੀ, ਆਪਣੀ ਝੋਲੀ ਦੇ ਵਿੱਚੋਂ ਭਬੂਤ ਕੱਢ ਕੇ ਜਦੋਂ ਮਾਰਦੇ ਸੀ, ਤੇ ਉਹ ਤੁਸੀਂ ਦੇਖਿਆ ਹੋਣਾ, ਕਈ ਫਿਲਮਾਂ 'ਚ ਵੀ ਦੇਖਿਆ ਹੋਣਾ, ਕੋਈ ਨਾਟਕ ਵੀ ਇੱਦਾਂ ਦੇ ਸੀਰੀਅਲ ਵੀ ਬਣੇ ਆ ਜਿਨ੍ਹਾਂ ਵਿੱਚ ਇਹ ਚੀਜ਼ਾਂ ਦਿਖਾਈਆਂ ਗਈਆਂ, ਉਹ ਸੱਚ ਨੂੰ ਦਰਸਾਇਆ ਗਿਆ। ਉਹ ਭਬੂਤ ਮਾਰਨ ਦੇ ਨਾਲ ਉਹ ਭੂਤ ਪ੍ਰੇਤ ਜਿਹੜੇ ਸੀ ਇਹ ਭਸਮ ਹੋ ਜਾਂਦੇ ਸੀ।
ਤੇ ਇਹ ਦੋਸਤੋ ਉਹੀ ਚੀਜ਼ਾਂ ਆ, ਉਹੀ ਮੰਤਰ ਆ ਜਿਹੜਾ ਕਿ ਭੂਤ ਪ੍ਰੇਤ ਨੂੰ ਭਜਾ ਦਿੰਦਾ ਆ। ਤੇ ਇਹ ਜਿਹੜੀ ਭਭੂਤ ਮੰਤਰ ਤੁਸੀਂ ਸਿੱਧ ਕਰਕੇ ਭਭੂਤ ਨੂੰ ਸਿੱਧ ਕਰਨਾ, ਫਿਰ ਦੇਖਿਓ ਕੰਮ ਇਹਦੇ ਕਮਾਲ, ਫਿਰ ਦੇਖਿਓ ਵੱਡੇ ਤੋਂ ਵੱਡੇ ਕੰਮ ਨੂੰ ਕਿੱਦਾਂ ਤੁਸੀਂ ਚੁਟਕੀਆਂ 'ਚ ਕਰ ਦੋਗੇ। ਤੇ ਦੋਸਤੋ, ਇਸ ਮੰਤਰ ਨੂੰ ਪੜ੍ਹਨ ਤੋਂ ਪਹਿਲਾਂ ਜਾਂ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਮੰਤਰ ਨੂੰ ਪੜ੍ਹਨ ਦੇ ਲਈ ਬੜੀ ਸੁੱਚਮਤਾ ਰੱਖਣੀ ਪੈਣੀ ਆ, ਬ੍ਰਹਮਚਾਰੀਏ ਦਾ ਪਾਲਣ ਕਰਨਾ ਪੈਣਾ ਆ। ਇਹਦੇ ਵਿੱਚ ਕੋਈ ਮੀਟ, ਆਂਡਾ, ਸ਼ਰਾਬ, ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰ ਸਕਦੇ ਤੁਸੀਂ। ਇਹ ਸੁੱਚਮ ਰਹਿ ਕੇ ਇਹਦੇ ਵਿੱਚ ਸਿਰਫ ਸਾਦਾ ਹੀ ਭੋਜਨ ਕੀਤਾ ਜਾਂਦਾ ਹੈ, ਦੁੱਧ ਦਾ ਸੇਵਨ ਕੀਤਾ ਜਾਂਦਾ ਆ, ਸਿੰਪਲ ਪਕਵਾਨ ਖਾਏ ਜਾਂਦੇ ਆ, ਰੋਟ ਦਾ ਭੋਗ ਲਗਵਾਇਆ ਜਾਂਦਾ ਆ ਤੇ ਰੋਟ ਦਾ ਹੀ ਸੇਵਨ ਕੀਤਾ ਜਾਂਦਾ ਆ। ਤਾਂ ਦੋਸਤੋ ਜੀ, ਇਸ ਤਰੀਕੇ ਨਾਲ ਤੁਸੀਂ ਇਹਨੂੰ ਸਿੱਧ ਕਰ ਲਿਆ, ਜਿਹੜੇ ਸਾਡੇ ਦਿੱਤੇ ਹੋਏ ਤੁਸੀਂ ਖਾਣ ਪਾਣ ਨੂੰ ਜਾਂ ਤੁਸੀਂ ਜਦੋਂ ਸੌਣਾ ਆ, ਉਹ ਵੀ ਤੁਹਾਡੇ ਕੋਲ ਇੱਕ ਆਪਣਾ ਅਲੱਗ ਤੋਂ ਕਮਰਾ ਹੋਣਾ ਚਾਹੀਦਾ ਜਿੱਥੇ ਤੁਸੀਂ ਬੈਠਣਾ, ਤੁਹਾਡਾ ਆਸਣ ਸਾਫ਼ ਸੁਥਰਾ ਹੋਣਾ ਚਾਹੀਦਾ, ਸਫਾਈ ਹੋਣੀ ਚਾਹੀਦੀ ਹੈ। ਉੱਥੇ ਇਹ ਮੰਤਰ ਤੁਸੀਂ ਸਿੱਧ ਕਰਨਾ। ਜੇ ਤੁਸੀਂ ਘਰ ਦੇ ਵਿੱਚ ਤੁਹਾਡੇ ਤੁਸੀਂ ਦਰਬਾਰ ਬਣਾਇਆ ਤਾਂ ਦਰਬਾਰ 'ਚ ਬਹਿ ਕੇ ਕਰੋ, ਨਹੀਂ ਤਾਂ ਕਿਸੇ ਸਿੱਧ ਨਾਥਾਂ ਦੇ ਮੰਦਰ 'ਚ ਚਲ ਜਾਓ ਜਾਂ ਸ਼ਿਵਜੀ ਦੇ ਮੰਦਰ 'ਤੇ ਚਲ ਜਾਓ ਜਿੱਥੇ ਧੂਣਾ ਹੋਵੇ, ਧੂਣੇ ਦੇ ਕੋਲ ਇਹ ਮੰਤਰ ਸਿੱਧ ਹੋ ਸਕਦਾ। ਜੇ ਤੁਸੀਂ ਧੂਣੇ ਦੇ ਕੋਲ ਜਾ ਕੇ ਇਸ ਮੰਤਰ ਨੂੰ ਸਿੱਧ ਕਰ ਲਿਆ ਤਾਂ ਬਹੁਤ ਛੇਤੀ ਤੁਹਾਨੂੰ ਧੂਣੇ ਦਾ ਇਹ ਭਬੂਤ ਵਾਲਾ ਮੰਤਰ ਸਿੱਧ ਹੋ ਜਾਊਗਾ। ਤਾਂ ਦੋਸਤੋ, ਪਹਿਲਾਂ ਤਾਂ ਤੁਹਾਨੂੰ ਮੰਤਰ ਦੱਸ ਦੇਵਾਂ ਮੰਤਰ ਕੀ ਹੈ, ਮੰਤਰ ਦੇ ਸ਼ਬਦ ਬੋਲ ਕੀ ਹੈ, ਸੁਣ ਲਓ, ਕਾਪੀ ਪੈਨ ਲੈ ਕੇ ਨੋਟ ਵੀ ਕਰ ਲਓ, ਡਿਸਕ੍ਰਿਪਸ਼ਨ 'ਚ ਵੀ ਪਾਵਾਂਗੇ। ਓਮ ਗੁਰੂ ਜੀ, ਹੱਥ ਵਿੱਚ ਭਭੂਤੀ, ਕੱਛ ਵਿੱਚ ਥੈਲਾ, ਖੜਾ ਮਛੰਦਰ ਨਾਥ ਜੋਗੀ, ਭੂਤ ਨੂੰ ਬੰਨੇ, ਪ੍ਰੇਤ ਨੂੰ ਬੰਨੇ, ਡਾਕਨੀ ਨੂੰ ਬੰਨੇ, ਸ਼ਾਕਨੀ ਨੂੰ ਬੰਨੇ, ਯਕਸ਼ ਨੂੰ ਬੰਨੇ, ਰਾਖਸ਼ ਨੂੰ ਬੰਨੇ, ਦੈਤ ਨੂੰ ਬੰਨੇ, ਦਾਨਵ ਨੂੰ ਬੰਨੇ, ਦੈਤ ਦਾਨਵ ਬੰਨੇ, ਟੂਣੇ ਨੂੰ ਬੰਨੇ, ਟੋਟਕੇ ਨੂੰ ਬੰਨੇ, ਕੀਤਾ ਕਰਾਇਆ ਬੰਨੇ, ਦੁਸ਼ਮਣ ਦੀ ਵਿੱਦਿਆ ਨੂੰ ਬੰਨੇ, ਜਾਦੂ ਨੂੰ ਬੰਨੇ, ਜੋ ਕਰੇ ਤੇ ਮਰੇ ਉਲਟ ਵਿੱਦਿਆ ਉਸ ਤੇ ਪਵੇ। ਮੇਰੀ ਰੱਖਿਆ ਗੋਰਖਨਾਥ ਬਜਰੰਗ ਬਲੀ ਹਨੂਮਾਨ ਕਰੇ, ਮੇਰੀ ਭਗਤੀ ਗੁਰੂ ਕੀ ਸ਼ਕਤੀ, ਫੁਰੇ ਮੰਤਰ ਈਸ਼ਰੋ ਵਾਚਾ, ਦੁਹਾਈ ਗੁਰੂ ਗੋਰਖਨਾਥ ਦੀ। ਤਾਂ ਦੋਸਤੋ, ਇਹ ਸੀ ਮੰਤਰ। ਮੰਤਰ ਫੇਰ ਇੱਕ ਵਾਰ ਬੋਲ ਦਿੰਨਾ। ਓਮ ਗੁਰੂ ਜੀ, ਹੱਥ ਵਿੱਚ ਭਭੂਤੀ, ਕੱਛ ਵਿੱਚ ਥੈਲਾ, ਖੜਾ ਮਛੰਦਰ ਨਾਥ ਜੋਗੀ, ਭੂਤ ਨੂੰ ਬੰਨੇ, ਪ੍ਰੇਤ ਨੂੰ ਬੰਨੇ, ਡਾਕਨੀ ਨੂੰ ਬੰਨੇ, ਸ਼ਾਕਨੀ ਨੂੰ ਬੰਨੇ, ਯਕਸ਼ ਨੂੰ ਬੰਨੇ, ਰਾਖਸ਼ ਨੂੰ ਬੰਨੇ, ਦੈਤ ਨੂੰ ਬੰਨੇ, ਦੈਤ ਦਾਨਵ ਬੰਨੇ, ਟੂਣੇ ਨੂੰ ਬੰਨੇ, ਟੋਟਕੇ ਨੂੰ ਬੰਨੇ, ਕੀਤਾ ਕਰਾਇਆ ਬੰਨੇ, ਦੁਸ਼ਮਣ ਦੀ ਵਿੱਦਿਆ ਨੂੰ ਬੰਨੇ, ਜਾਦੂ ਨੂੰ ਬੰਨੇ, ਜੋ ਕਰੇ ਤੇ ਮਰੇ ਉਲਟ ਵਿੱਦਿਆ ਉਸ ਤੇ ਪਵੇ। ਮੇਰੀ ਰੱਖਿਆ ਗੋਰਖਨਾਥ ਬਜਰੰਗ ਬਲੀ ਹਨੂਮਾਨ ਕਰੇ, ਮੇਰੀ ਭਗਤੀ ਗੁਰੂ ਕੀ ਸ਼ਕਤੀ, ਫੁਰੇ ਮੰਤਰ ਈਸ਼ਰੋ ਵਾਚਾ, ਦੁਹਾਈ ਗੁਰੂ ਗੋਰਖਨਾਥ ਕੀ। ਤਾਂ ਦੋਸਤੋ, ਇਹ ਸੀ ਮੰਤਰ।
ਇਹ ਮੰਤਰ ਦੇ ਸ਼ਬਦ ਬੋਲ ਸੀ। ਤਾਂ ਦੋਸਤੋ, ਇਹਨੂੰ ਆਪਣੇ ਤਰੀਕੇ ਨਾਲ ਜਿੱਦਾਂ ਤੁਹਾਨੂੰ ਦੱਸਿਆ ਗਿਆ, ਤੁਸੀਂ ਇਸੇ ਤਰੀਕੇ ਨਾਲ ਇਹਨੂੰ ਸਿੱਧ ਕਰ ਲੈਣਾ। ਤੁਸੀਂ ਇਹਦੀ ਰੋਜ਼ ਦੀਆਂ 5 ਮਾਲਾ ਕਰਨੀਆਂ ਆ, 5 ਮਾਲਾ ਕਰਨੀਆਂ ਆ। ਤੇ ਜਦੋਂ 5 ਮਾਲਾ ਕਰਨੀਆਂ ਆ, ਸਾਫ਼ ਸੁਥਰੇ ਹੋ ਕੇ ਨਹਾ ਧੋ ਕੇ ਕਰਨੀਆਂ ਆ। ਸ਼ਿਵ ਮੰਦਰ 'ਚ ਕਰ ਸਕਦੇ ਆ, ਜਾਂ ਤਾਂ ਤੁਸੀਂ ਜਿੱਦਾਂ ਤੁਹਾਨੂੰ ਦੱਸਿਆ ਵੀ ਸਿੱਧ ਧੂਣਾ ਹੋਵੇ ਕੋਈ, ਉੱਥੇ ਕਰ ਸਕਦੇ ਆ, ਜਾਂ ਕੋਈ ਬਾਬਾ ਬਾਲਕ ਨਾਥ ਜੀ ਦਾ ਜਿੱਦਾਂ ਧੂਣੇ ਵਾਲਾ ਮੰਦਰ ਹੋਵੇ ਜਿੱਥੇ, ਉੱਥੇ ਤੁਸੀਂ ਜਾ ਕੇ ਇਸ ਚੀਜ਼ ਨੂੰ ਕਰ ਸਕਦੇ ਆ। ਇਹ ਬਹੁਤ ਸਾਫ਼ ਸੁਥਰਾ ਤੇ ਸ਼ੁੱਧ ਮੰਤਰ ਆ। ਇਹਨੂੰ ਜਿਸ ਤਰੀਕੇ ਨਾਲ ਦੱਸਿਆ ਉਨੇ ਦਿਨ ਕਰ ਲਿਓ। ਇਹ ਲਗਾਤਾਰ ਤੁਸੀਂ ਇਹਨੂੰ 41 ਦਿਨ ਕਰਨਾ ਆ। 41 ਦਿਨਾਂ ਦੇ ਵਿੱਚ ਹੀ ਇਹ ਜਿਹੜਾ ਮੰਤਰ ਆ ਤੁਹਾਡਾ ਸਿੱਧ ਹੋ ਪਾਣਾ। ਇਹਨੂੰ ਕਰ ਲਓਗੇ, ਤੁਹਾਨੂੰ ਸਾਰੇ ਬੈਨੀਫਿਟ ਮਿਲ ਜਾਣਗੇ। ਜਿੱਦਾਂ ਦੱਸਿਆ, ਕੋਈ ਭੂਤ ਪ੍ਰੇਤ ਹੋਵੇ, ਕੋਈ ਜਾਦੂ ਟੂਣਾ ਕਿਸੇ ਨੇ ਕੀਤਾ ਕਰਾਇਆ ਹੋਵੇ, ਉੱਥੇ ਤੁਸੀਂ ਇਸ ਜਿੱਦਾਂ ਧੂਣੇ ਦੀ ਜਿਹੜਾ ਰਾਖ ਹੈ ਉਹਨੂੰ ਜਦੋਂ ਤੁਸੀਂ ਮੰਤਰ ਸਿੱਧ ਕਰ ਲੈਣਾ। ਹੁਣ ਇਹਨੂੰ ਚਲਾਉਣ ਦੀ ਵਿਧੀ ਦੱਸਦਾ। ਮੰਤਰ ਨੂੰ ਸਿੱਧ ਜਦੋਂ ਤੁਸੀਂ ਕੀਤਾ, ਥੋੜ੍ਹੀ ਜਿਹੀ ਧੂਣੇ ਦੀ ਰਾਖ ਲੈ ਕੇ ਕੋਈ ਸਿੱਧ ਧੂਣੇ ਦੀ, ਜਿੱਦਾਂ ਆਪਾਂ ਧੂਣੇ ਦੀ ਰਾਖ ਭਬੂਤੀ ਲੈ ਲੈਣੀ ਆ, ਉਹਦੇ ਉੱਤੇ ਤੁਸੀਂ 5 ਮਾਲਾ ਮੰਤਰ ਪੜ੍ਹਨਾ ਹੈ। 5 ਮਾਲਾ ਜਦੋਂ ਤੁਸੀਂ ਇਹਦੀਆਂ ਪੜ੍ਹ ਦਿੱਤੀਆਂ ਤਾਂ ਉਹ ਜਿਹੜੀ ਰਾਖ ਭਬੂਤੀ ਆ ਉਹ ਤੁਹਾਡੀ ਸਿੱਧ ਹੋ ਜਾਏਗੀ। ਤੇ ਜਦੋਂ ਵੀ ਮੰਨ ਲਓ ਕਿਸੇ ਨੇ ਕੋਈ ਜਾਦੂ ਟੂਣਾ ਜਾਂ ਕੀਤਾ ਕਰਾਇਆ, ਤੁਹਾਨੂੰ ਲੱਗੇ ਕਿ ਹਾਂ ਉੱਥੇ ਕੋਈ ਇੱਦਾਂ ਦੀ ਗੱਲਬਾਤ ਹੋਈ ਆ, ਉੱਥੇ ਜਾ ਕੇ ਤੁਸੀਂ ਇਸ ਭਬੂਤ ਨੂੰ ਜਾ ਕੇ ਉਹਦੇ ਪਾਣੀ 'ਚ ਪਾ ਕੇ ਛਿੱਟਾ ਦੇ ਕੇ ਉੱਥੇ ਦੇ ਦਿਓ। ਉੱਥੇ ਜੋ ਕੁਛ ਵੀ ਹੋਏਗਾ ਸਭ ਦੌੜ ਜਾਏਗਾ। ਤੇ ਇਹ ਜਿਹੜੀ ਮੰਤਰ ਨੂੰ ਤੁਸੀਂ ਸਿੱਧ ਕਰਨਾ ਕਿਸੇ ਸੋਮਵਾਰ ਤੋਂ ਕਰ ਸਕਦੇ ਆ ਜਾਂ ਬੁੱਧਵਾਰ ਤੋਂ ਕਰ ਸਕਦੇ ਆ। ਦਿਨ ਤੁਸੀਂ ਕੋਈ ਵੀ ਨੋਟ ਰੱਖ ਕਰ ਲਓ, ਸੋਮਵਾਰ ਕਰੂੰਗੇ ਚ ਜ਼ਿਆਦਾ ਵਧੀਆ ਰਹੇਗਾ। ਇਹ ਮੰਤਰ ਤੁਸੀਂ ਸਵੇਰੇ ਵੀ ਪੜ੍ਹ ਸਕਦੇ ਹੋ ਜਾਂ ਰਾਤ ਨੂੰ 10 ਵਜੇ ਇਸ ਮੰਤਰ ਨੂੰ ਸਿੱਧ ਕਰ ਸਕਦੇ ਹੋ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।